ਇਹ ਬੋਰੀਆਂ ਜਿਹੜੀਆਂ ਭਰੀਆਂ ਜਾ ਰਹੀਆਂ ਨਾਲੇ ਦੇ ਵਿੱਚ, ਦੋ ਹਿੱਸਿਆਂ 'ਚ ਨਾਲਾ ਜਿਹੜਾ ਕਵਰ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਇੱਕ ਛੋਟਾ ਜਿਹਾ ਰਸਤਾ ਦਿੱਤਾ ਜਾਊਗਾ। ਅੱਗੇ ਇੱਕ ਫਲੱਡ ਗੇਟ ਬਣੇਗਾ। ਫਲੱਡ ਗੇਟ ਬਣਨ ਨਾਲ ਆਊਗਾ ਕਿ ਬੁੱਢੇ ਦਰਿਆ ਦਾ ਪਾਣੀ ਇਸ ਨਾਲੇ ਦੇ ਵਿੱਚ ਨਹੀਂ ਆਊਗਾ।
ਬਰਸਾਤੀ ਪਾਣੀ ਨਹੀਂ ਆ ਰਿਹਾ ਸੀ, ਨਾਲੇ ਦਾ ਪਾਣੀ ਸਾਰਾ ਬੈਕ ਮਾਰ ਰਿਹਾ ਸੀ।
ਹੂੰ
ਇਹਦੀ ਪ੍ਰਪੋਜ਼ਲ ਦੋ ਹਜ਼ਾਰ ਇੱਕੀ ਦੇ ਵਿੱਚ ਐਕਸ ਐਮਐਲਏ ਸੁਰਿੰਦਰ ਡਾਵਰ ਜੀ ਵੱਲੋਂ ਸ਼ੁਰੂ ਕੀਤੀ ਗਈ ਸੀਗੀ। ਉਦੋਂ ਇਹਦਾ ਸਰੀਆ ਸੁਰੀਆ ਸਾਰਾ ਕੁਝ ਇੱਥੇ ਆ ਗਿਆ ਸੀਗਾ।
ਹੂੰ
ਆਹ ਹੁਣ ਤੁਸੀਂ ਦੇਖ ਰਹੇ ਹੋ ਪੀਆਈਐਲ ਲਗਾਉਣ ਦਾ ਨਤੀਜਾ, ਆਹ ਕੰਮ ਸ਼ੁਰੂ ਹੋਣ ਲੱਗਾ ਇੱਥੇ।
ਹੂੰ
ਤੇ ਜਿੱਦਾਂ ਹੀ ਕੰਮ ਸ਼ੁਰੂ ਹੋਏਗਾ, ਜਿਵੇਂ ਸ਼ਿਵਾਜੀ ਨਗਰ ਦਾ ਨਾਲਾ ਕਵਰ ਹੋ ਗਿਆ, ਉਦਾਂ ਹੀ ਇਹ ਵੀ ਨਾਲਾ ਕਵਰ ਹੋ ਜਾਏਗਾ। ਉਨੱਤੀ ਗਿਆਰਾਂ ਦੋ ਹਜ਼ਾਰ ਚੌਵੀ ਇਹਦੀ ਡੇਟ ਹੈ। ਇਹਨਾਂ ਨੇ ਉੱਥੇ ਲਿਖ ਕੇ ਦਿੱਤਾ ਹੋਇਆ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੇ ਵੀ ਅਸੀਂ ਉਨੱਤੀ ਗਿਆਰਾਂ ਤੋਂ ਪਹਿਲਾਂ ਪਹਿਲਾਂ ਇਹ ਕੰਮ ਸਟਾਰਟ ਕਰਾਂਗੇ। ਕਾਰਪੋਰੇਸ਼ਨ ਦੇ ਇੰਜੀਨੀਅਰ ਨੇ, ਉਹਨਾਂ ਨੂੰ ਕੀ ਚਾਹੀਦਾ ਵਾ?
ਹੂੰ
ਬਿਲਕੁਲ ਤੁਸੀਂ ਇੰਜੀਨੀਅਰ ਹੋ, ਪਰ ਤੁਸੀਂ ਕਿਸੇ ਜਿੱਥੇ ਤੁਸੀਂ ਇਹ ਪ੍ਰੋਜੈਕਟ ਤਿਆਰ ਕਰਦੇ ਹੋ, ਉੱਥੇ ਦੇ ਤੁਸੀਂ ਕਿਸੇ ਲੋਕਲ ਬੰਦਿਆਂ ਦੀ ਇੱਕ ਟੀਮ, ਚਾਰ ਬੰਦਿਆਂ ਦੀ, ਪੰਜ ਬੰਦਿਆਂ ਦੀ, ਦੋ ਬੰਦਿਆਂ ਦੀ ਨਾਲ ਲਓ।
ਹੂੰ
ਉਹ ਤੁਹਾਨੂੰ ਜਿਹੜੀ ਉੱਥੇ ਬੇਸਿਕ ਜਿਹੜੀ ਉੱਥੇ ਬੇਸਿਕ ਪ੍ਰੋਬਲਮ ਹੈ ਨਾ, ਤੁਹਾਨੂੰ ਉਹ ਦੱਸਣਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਬੁੱਢਾ ਨਾਲਾ ਅਕਸਰ ਵਿਵਾਦਾਂ ਦੇ ਵਿੱਚ ਰਹਿੰਦਾ ਸੀਗਾ। ਜਦੋਂ ਬੁੱਢਾ ਨਾਲਾ ਨਹੀਂ ਬਣਿਆ ਸੀਗਾ ਤੇ ਤੁਹਾਨੂੰ ਯਾਦ ਹੋਣਾ ਵਾ ਕਿ ਇੱਥੇ ਫਲੱਡ ਆ ਗਿਆ ਸੀਗਾ। ਜੋ ਫਲੱਡ ਆਇਆ ਸੀ, ਪਾਣੀ ਜਿਹੜਾ ਲੋਕਾਂ ਦੇ ਘਰਾਂ ਚਲਾ ਗਿਆ ਸੀਗਾ, ਲੇਕਿਨ ਹਾਈ ਕੋਰਟ ਦੇ ਵਿੱਚ ਪੀਐਲ ਲੱਗਣ ਤੋਂ ਬਾਅਦ ਜਿਹੜਾ ਬੁੱਢੇ ਨਾਲੇ ਦੀ ਨੁਹਾਰ ਬਦਲਣ ਲੱਗੀ ਹੈ। ਬੁੱਢੇ ਨਾਲੇ ਦੀ ਨੁਹਾਰ ਇਸ ਕਰਕੇ ਬਦਲਣ ਲੱਗੀ ਹੈ ਕਿ ਬੁੱਢੇ ਨਾਲੇ ਦਾ ਜਿਹੜਾ ਪਾਣੀ ਜਿਹੜਾ ਹੈਗਾ, ਛੋਟੀ ਦਰਿਆ, ਛੋਟਾ ਨਾਲਾ ਜਿਹੜਾ ਸੀਗਾ ਉਹਦੇ ਵਿੱਚ ਆਉਂਦਾ ਸੀ, ਉੱਤੇ ਇੱਕ ਫਲੱਡ ਗੇਟ ਲੱਗੇਗਾ। ਲੇਕਿਨ ਇਹ ਬੋਰੀਆਂ ਦੀ ਤੁਸੀਂ ਦੇਖ ਸਕਦੇ ਹੋ, ਬੋਰੀਆਂ ਭਰੀਆਂ ਜਾ ਰਹੀਆਂ, ਜਿਸ ਦੇ ਵਿੱਚ ਇਹਨੂੰ ਨਾਲੇ ਦੇ ਵਿੱਚ ਰੱਖਿਆ ਜਾਊਗਾ। ਦੋ ਪਾਰਟ ਦੇ ਵਿੱਚ ਨਾਲਾ ਜਿਹੜਾ ਪੱਕਾ ਕੀਤਾ ਜਾਊਗਾ, ਨੀਚੇ ਸੀਮੈਂਟਡ ਸਰੀਆ ਪਾ ਕੇ ਬਣਾਇਆ ਜਾਊਗਾ, ਉੱਤੋਂ ਨਾਲਾ ਢੱਕਿਆ ਜਾਊਗਾ, ਜਿੱਦਾਂ ਸ਼ਿਵਾਜੀ ਨਗਰ ਤੇ ਈਸਾ ਨਗਰੀ ਦਾ ਨਾਲਾ ਜਿਹੜਾ ਢੱਕਿਆ ਹੋਇਆ ਵਾ। ਜਿਨ੍ਹਾਂ ਵੱਲੋਂ ਪੀਐਲ ਪਾਈ ਗਈ ਸੀ ਹਾਈ ਕੋਰਟ ਦੇ ਵਿੱਚ, ਮੰਗਾ ਸ਼ਰਮਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਦੇ ਆ। ਮੰਗਾ ਜੀ, ਪੀਐਲ ਤੋਂ ਬਾਅਦ ਕਿੰਨਾ ਕਸਰ ਪਿਆ?
ਪਹਿਲਾਂ ਤਾਂ ਸਾਰਿਆਂ ਨੂੰ ਨਮਸਤੇ, ਸਤਿ ਸ੍ਰੀ ਅਕਾਲ, ਰਾਮ ਰਾਮ। ਅਹ ਵਿਸ਼ਾਲ ਜੀ, ਗੱਲ ਤਾਂ ਪੀਆਈਐਲ ਲਗਾਉਣਾ ਕੋਈ ਇੱਦਾਂ ਨਹੀਂ ਸੀਗਾ ਵੀ ਅਸੀਂ ਜ਼ਬਰਦਸਤੀ ਉੱਤੇ ਲਾਉਣੀ ਹੈ, ਇੱਦਾਂ ਦਾ ਕੁਝ ਨਹੀਂ ਸੀਗਾ। ਪਿਛਲੇ ਦੋ ਸਾਲ ਤੋਂ ਲਗਾਤਾਰ ਨਾ ਰਣਜੀਤ ਪਾਰਕ ਦੇ ਵਿੱਚ, ਸ਼ਿਵਾਜੀ ਨਗਰ ਦੇ ਵਿੱਚ, ਨਿਊ ਸ਼ਿਵਾਜੀ ਨਗਰ ਦੇ ਵਿੱਚ, ਧਰਮਪੁਰੇ ਦੇ ਵਿੱਚ ਬਰਸਾਤੀ ਪਾਣੀ ਨਾਲੇ ਦਾ ਸਾਰਾ ਆ ਰਿਹਾ ਸੀਗਾ। ਬਰਸਾਤੀ ਪਾਣੀ ਨਹੀਂ ਆ ਰਿਹਾ ਸੀ, ਨਾਲੇ ਦਾ ਪਾਣੀ ਸਾਰਾ ਬੈਕ ਮਾਰ ਰਿਹਾ ਸੀ।
ਹੂੰ
ਇਹਦੀ ਪ੍ਰਪੋਜ਼ਲ ਦੋ ਹਜ਼ਾਰ ਇੱਕੀ ਦੇ ਵਿੱਚ ਐਕਸ ਐਮਐਲਏ ਸੁਰਿੰਦਰ ਡਾਵਰ ਜੀ ਵੱਲੋਂ ਸ਼ੁਰੂ ਕੀਤੀ ਗਈ ਸੀਗੀ।
ਹੂੰ
ਉਦੋਂ ਇਹਦਾ ਸਰੀਆ ਸੁਰੀਆ ਸਾਰਾ ਕੁਝ ਇੱਥੇ ਆ ਗਿਆ ਸੀਗਾ।
ਹੂੰ
ਉਹ ਸਰੀਆ ਵਗੈਰਾ ਸਾਰਾ ਕੁਝ ਚੱਕਿਆ ਗਿਆ, ਕੰਮ ਇਹਦਾ ਠੱਪ ਹੋ ਗਿਆ। ਨਾ ਸ਼ਿਵਾਜੀ ਨਗਰ ਦਾ ਨਾਲਾ ਪੂਰਾ ਹੋ ਰਿਹਾ ਸੀ ਤੇ ਨਾ ਹੀ ਇਹ ਹੋ ਰਿਹਾ ਸੀ।
ਲੇਕਿਨ ਸ਼ਿਵਾਜੀ ਨਗਰ ਦਾ ਨਾਲਾ ਹੁਣ ਪੂਰਾ ਹੋ ਗਿਆ, ਸੜਕਾਂ ਵੀ ਬਣ ਗਈਆਂ।
ਪੀਆਈਐਲ ਲੱਗਣ ਤੋਂ ਬਾਅਦ ਫਿਰ ਅਸੀਂ ਸਾਰੇ ਜਣਾਂ ਨੇ ਵਿਚਾਰ ਵਟਾਂਦਰਾ ਕੀਤਾ ਵੀ ਇਹਦਾ ਹੱਲ ਕਰੀਏ ਆਪਾਂ ਰਲ ਕੇ, ਤੇ ਤਾਂ ਹੀ ਕੰਮ ਚੱਲੂਗਾ। ਅਸੀਂ ਫਿਰ ਮਹੱਲੇ ਵਾਲੇ ਸਾਰਿਆਂ ਨੇ ਇਕੱਠੇ ਹੋ ਕੇ ਅਸੀਂ ਪੀਆਈਐਲ ਦਾਖਲ ਕੀਤੀ। ਉਹਦੇ ਵਿੱਚ ਪਚਵੰਜਾ ਨੰਬਰ ਵਾਰਡ ਢੋਕਾ ਮਹੱਲਾ ਸਾਡਾ ਸਾਥ ਦਿੱਤਾ ਉਹਨਾਂ ਨੇ।
ਨਿਊ ਸ਼ਿਵਾਜੀ ਨਗਰ ਦੇ ਨਿਵਾਸੀਆਂ ਨੇ, ਸ਼ਿਵਾਜੀ ਨਗਰ ਦੇ ਨਿਵਾਸੀਆਂ ਨੇ, ਰਣਜੀਤ ਪਾਰਕ ਦੇ ਨਿਵਾਸੀਆਂ ਨੇ, ਮਤਲਬ ਵਾਰਡ ਪਚਵੰਜਾ, ਛਪੰਜਾ, ਸਤਵੰਜਾ, ਤਿੰਨ ਵਾਰਡ ਇਕੱਠੇ ਹੋ ਗਏ। ਔਰ ਰਿੰਕੂ ਮਲਹੋਤਰਾ ਜੀ ਨੇ ਸਾਡੀ ਮਦਦ ਕੀਤੀ, ਉਧਰੋਂ ਅਰੁਣ ਸ਼ਰਮਾ ਜੀ ਨੇ ਸਾਡੀ ਮਦਦ ਕੀਤੀ, ਨਾਲ ਕਈ ਵਰਕਰ ਸਾਹਮਣੇ ਆਏ ਕਈ।
ਨਹੀਂ, ਤੁਹਾਨੂੰ ਲੱਗਦਾ ਕਿ ਫਲੱਡ ਗੇਟ ਲੱਗਣ ਦੇ ਨਾਲ ਉਹ ਮਾਰ ਜਿਹੜੀ ਹੈ ਹੁਣ ਬੁੱਢੇ ਨਾਲੇ ਦੀ ਮਾਰ ਜਿਹੜੀ ਹੈ ਇਸ ਨਾਲੇ ਨੂੰ ਨਹੀਂ ਪਊਗੀ? ਕਿਉਂਕਿ ਫਲੱਡ ਗੇਟ ਲੱਗੂਗਾ, ਬੁੱਢੇ ਨਾਲੇ ਦਾ ਪਾਣੀ ਜਿਹੜਾ ਅੰਦਰ ਸਿਟੀ 'ਚ ਨਹੀਂ ਆ ਸਕੇਗਾ, ਉਹ ਬਾਹਰ-ਬਾਹਰ ਰਹੇਗਾ, ਕਿ ਮਸ਼ੀਨ ਲਗਾ ਕੇ ਪਾਣੀ ਜਿਹੜਾ ਡਿਸਪੋਜ਼ਲ ਬਾਹਰ ਕੱਢਿਆ ਜਾ ਸਕਦਾ।
ਏਦਾਂ ਮੈਂ ਜਿਹੜਾ ਫਲੱਡ ਗੇਟ ਹੈ, ਉਹ ਫਲੱਡ ਗੇਟ ਪਹਿਲਾਂ ਵੀ ਇੱਕ ਟੈਂਪਰੇਰੀ ਲੱਗਾ ਹੋਇਆ ਉੱਥੇ। ਆਪਾਂ ਜਦੋਂ
ਲੇਕਿਨ ਫਲੱਡ ਗੇਟ ਟੈਂਪਰੇਰੀ ਤੇ ਇੱਕ ਜੋ ਟੈਕਨੀਕਲ ਤਰੀਕੇ ਨਾਲ ਬਣਨਾ, ਉਹ ਅਲੱਗ ਤਰੀਕਾ ਹੋ ਜਾਂਦਾ।
ਉਹਦੇ ਨਾਲ ਕੀ ਹੋਊਗਾ? ਫਿਰ ਤੁਹਾਨੂੰ ਗੱਲ ਹੀ ਖਤਮ ਹੋ ਜਾਣੀ ਸਰ, ਇੱਧਰ ਪਾਣੀ ਆਉਣਾ ਹੀ ਨਹੀਂ ਫਿਰ। ਆਹ ਹੁਣ ਤੁਸੀਂ ਦੇਖ ਰਹੇ ਹੋ ਪੀਆਈਐਲ ਲਗਾਉਣ ਦਾ ਨਤੀਜਾ, ਆਹ ਕੰਮ ਸ਼ੁਰੂ ਹੋਣ ਲੱਗਾ ਇੱਥੇ। ਤੇ ਜਿੱਦਾਂ ਹੀ ਕੰਮ ਸ਼ੁਰੂ ਹੋਏਗਾ, ਜਿਵੇਂ ਸ਼ਿਵਾਜੀ ਨਗਰ ਦਾ ਨਾਲਾ ਕਵਰ ਹੋ ਗਿਆ, ਉਦਾਂ ਹੀ ਇਹ ਵੀ ਨਾਲਾ ਕਵਰ ਹੋ ਜਾਏਗਾ। ਉਨੱਤੀ ਗਿਆਰਾਂ ਦੋ ਹਜ਼ਾਰ ਚੌਵੀ ਇਹਦੀ ਡੇਟ ਹੈ। ਇਹਨਾਂ ਨੇ ਉੱਥੇ ਲਿਖ ਕੇ ਦਿੱਤਾ ਹੋਇਆ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੇ ਵੀ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਲਿਖ ਕੇ ਸਾਨੂੰ ਦਿੱਤਾ ਵੀ ਅਸੀਂ ਉਨੱਤੀ ਗਿਆਰਾਂ ਤੋਂ ਪਹਿਲਾਂ ਪਹਿਲਾਂ ਇਹ ਕੰਮ ਸਟਾਰਟ ਕਰਾਂਗੇ, ਕੁਝ ਕੰਮ ਕੰਪਲੀਟ ਕਰਾਂਗੇ, ਕੁਝ ਕੰਮ ਸਟਾਰਟ ਕਰਾਂਗੇ।
ਹਾਈ ਕੋਰਟ
ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਹੋਇਆ ਉੱਥੇ।
ਉਹ ਕਾਪੀ ਵੀ ਹੈਗੀ ਹੈ?
ਬਿਲਕੁਲ ਹੈਗੀ ਹੈ ਜੀ, ਆਰਡਰ ਦੀ ਕਾਪੀ ਹੈ ਮੇਰੇ ਕੋਲ। ਆ ਹੁਣ ਉਨੱਤੀ ਗਿਆਰਾਂ ਆ ਗਈ ਅੱਜ, ਤੇਈ ਤਰੀਕ ਹੋ ਗਈ ਅੱਜ।
ਹਾਂਜੀ,
ਤੇਈ ਹੋ ਗਈ ਜੀ, ਛੇ ਦਿਨ ਰਹਿ ਗਏ। ਹੁਣ ਇਹਨਾਂ ਨੇ ਕੰਮ ਤਾਂ ਸਟਾਰਟ ਕਰਨਾ ਹੀ ਸੀਗਾ ਜੀ। ਇਹ ਤਾਂ ਮੈਂ ਪਹਿਲੇ ਹੀ ਫਸਟ ਡੇ ਹੀ ਕਹਿਤਾ ਸੀਗਾ ਵੀ ਉਨੱਤੀ ਗਿਆਰਾਂ ਤੋਂ ਪਹਿਲਾਂ ਪਹਿਲਾਂ ਇਹ ਕੰਮ ਸਟਾਰਟ ਹੋਏਗਾ।
ਮਤਲਬ ਨਾਲਾ ਢੱਕਣ ਦੇ ਨਾਲ ਨਾਲੇ ਦੀ ਨੁਹਾਰ ਵੀ, ਮਤਲਬ ਇਲਾਕੇ ਦੀ ਨੁਹਾਰ ਵੀ ਬਦਲੀ ਜਾ ਸਕਦੀ?
ਬਿਲਕੁਲ ਡੈਫੀਨੇਟ ਬਦਲੂਗੀ ਜੀ। ਤੁਸੀਂ ਸ਼ਗਨ ਪੈਲਸ ਵਾਲਾ ਨਾਲਾ ਦੇਖ ਲਓ, ਤੁਸੀਂ ਸ਼ਿਵਾਜੀ ਨਗਰ ਵਾਲਾ ਨਾਲਾ ਦੇਖ ਲਓ।
ਲੇਕਿਨ ਸ਼ਿਵਾਜੀ ਨਗਰ ਨਾਲੇ ਦੇ ਵਿੱਚ ਇੱਕ ਦਿੱਕਤ ਆਉਂਦੀ ਸੀ ਕਿ ਪਾਣੀ ਜਿਹੜਾ ਹੈ ਰੋਡ ਜਾਲੀਆਂ 'ਚ ਨਹੀਂ ਜਾਂਦਾ ਸੀਗਾ ਤੇ ਹਾਂ ਪਾਣੀ ਬੈਗ ਜਿਹੜਾ ਮਾਰਦਾ ਸੀਗਾ।
ਉਹ ਇਹਨਾਂ ਨੇ ਪ੍ਰੋਮਿਸ ਕੀਤਾ ਵੀ ਉਹ ਟੈਕਨੀਕਲ ਫਾਲਟ ਹੈ, ਅਸੀਂ ਉਹਨੂੰ ਦੂਰ ਕਰਾਂਗੇ। ਕੁਝ ਪਾਈਪ ਵਿਛਾਣ ਲੱਗੇ ਨੇ ਵਿੱਚ, ਜਿੱਥੋਂ ਨਾਲੀ 'ਚ ਜਿਹੜਾ ਨਾਲੇ ਦਾ ਪਾਣੀ ਹੈ, ਜਿਹੜਾ ਗਲੀਆਂ ਦਾ ਪਾਣੀ ਜਿਹੜਾ ਉਹ ਨਾਲੇ ਦੇ ਵਿੱਚ ਜਾਵੇ।
ਲੇਕਿਨ ਫਿਰ ਉਸ ਜਿਹੜੀ ਕੰਪਨੀ ਕੋ ਠੇਕਾ ਹੁੰਦਾ, ਠੇਕੇਦਾਰ ਦੇ ਉੱਤੇ ਕਿਉਂ ਨਹੀਂ ਜੁਰਮਾਨਾ ਲਗਾਇਆ ਜਾਂਦਾ ਕਿ ਠੇਕੇਦਾਰ ਦੀ ਇੰਨੀ ਵੱਡੀ ਨਲਾਇਕੀ ਕਿ ਆ ਰੁੜਕੀ ਤੋਂ ਜਿਹੜੇ ਆਰਕੀਟੈਕਟ ਆਉਂਦੇ ਨੇ, ਨਕਸ਼ਾ ਪਾਸ ਕਰਦੇ ਨੇ, ਕਿ ਉਹਨਾਂ ਨਕਸ਼ੇ 'ਚ ਕਮੀ ਸੀਗੀ ਕੋਈ?
ਸਭ ਤੋਂ ਪਹਿਲੇ ਸਰ ਰੁੜਕੀ ਤੋਂ ਜਿਹੜੇ ਇੰਜੀਨੀਅਰ ਆਉਂਦੇ ਨੇ ਜਾਂ ਜਿਹੜੇ ਇੱਥੇ ਲੋਕਲ ਆਪਣੇ ਆਰਕੀਟੈਕਟ ਨੇ ਜਾਂ ਜਿਹੜੇ ਕਾਰਪੋਰੇਸ਼ਨ ਦੇ ਇੰਜੀਨੀਅਰ ਨੇ, ਉਹਨਾਂ ਨੂੰ ਕੀ ਚਾਹੀਦਾ ਵਾ? ਬਿਲਕੁਲ ਤੁਸੀਂ ਇੰਜੀਨੀਅਰ ਹੋ, ਪਰ ਤੁਸੀਂ ਕਿਸੇ ਜਿੱਥੇ ਤੁਸੀਂ ਇਹ ਪ੍ਰੋਜੈਕਟ ਤਿਆਰ ਕਰਦੇ ਹੋ ਉੱਥੇ ਦੇ ਤੁਸੀਂ ਕਿਸੇ ਲੋਕਲ ਬੰਦਿਆਂ ਦੀ ਇੱਕ ਟੀਮ, ਚਾਰ ਬੰਦਿਆਂ ਦੀ, ਪੰਜ ਬੰਦਿਆਂ ਦੀ, ਦੋ ਬੰਦਿਆਂ ਦੀ ਨਾਲ ਲਓ। ਉਹ ਤੁਹਾਨੂੰ ਜਿਹੜੀ ਉੱਥੇ ਬੇਸਿਕ ਜਿਹੜੀ ਉੱਥੇ ਬੇਸਿਕ ਪ੍ਰੋਬਲਮ ਹੈ ਨਾ, ਤੁਹਾਨੂੰ ਉਹ ਦੱਸਣਗੇ, ਤੁਸੀਂ ਉਹਦਾ ਸੋਲੂਸ਼ਨ ਨਾਲ ਹੀ ਕਰ ਦੋ ਨਾ ਯਾਰ।
ਹੂੰ ਬਸ ਸਲਾਹ ਕਿਸੇ ਲੈਣੀ ਨਹੀਂ,
ਸਲਾਹ ਲੈਣੀ ਨਹੀਂ ਕਿ ਆਪਣਾ ਕੰਮ ਕੀਤਾ, ਆਪਣਾ ਕਾਗਜ਼ੀ ਪੱਤਰੀ ਕੀਤੀ, ਚੱਲ ਗਏ ਯਾਰ।
ਇਸੇ ਮਹੱਲੇ ਦੇ ਹੋ?
ਹਾਂਜੀ, ਧਰਮਪੁਰ।
ਧਰਮਪੁਰੇ ਦੇ ਹੋ?
ਹਾਂਜੀ।
ਕਿੰਨਾ ਕੁ ਸੁੱਖ ਲਓਗੇ ਹੁਣ?
ਸੁੱਖ ਲਵਾਂਗੇ ਜੀ, ਦੇਖੋ ਡੇਂਗੂ ਬਿਮਾਰੀ ਬਹੁਤ ਫੈਲੀ ਹੋਈ ਆ, ਘਰ ਘਰ ਬੱਚੇ ਨੇ, ਕੂੜਾ ਲੋਕੀ ਇੱਥੇ ਸੁੱਟ ਜਾਂਦੇ ਨੇ ਮਹੱਲੇ ਦੇ ਸਾਰੇ।
ਤੇ ਇੱਕ ਤੋਂ ਵੀ ਲਾ ਲਓ ਬਿਮਾਰੀ, ਅਸੀਂ ਤਾਂ ਆਪ ਚੱਕੀ ਦਾ ਸਾਹਮਣੇ ਰਾਤੀ ਸੁੱਟੀ ਦਾ ਨਹੀਂ, ਗਿਆਰਾਂ ਵਜੇ ਤੱਕ ਕਹਿ ਕੇ ਆਈਏ ਕਿ ਡਿਊਟੀ ਲਾਈ ਦੀ ਮੈਂ, ਭਾਜੀ ਤੁਹਾਡੀ ਟੀਮ ਖੜੀ ਹੋਈ ਆ, ਅਸੀਂ ਤਾਂ ਸੁੱਟਣ ਨਹੀਂ ਦਿੰਦੇ ਕਿਸੇ ਨੂੰ, ਕਿ ਆਪ ਦੋ ਵਜੇ ਤੱਕ ਖੜੇ, ਕਿਸੇ ਖੜ- ਕਿਸੇ ਨੂੰ ਮਨਾ ਕਰ ਦਈਦਾ ਸੁੱਟਣ ਤੋਂ।
ਬਿਲਕੁਲ, ਇਹ ਇੱਕ ਮਟਕਿਆਂ ਦਾ ਕੰਮ ਕਰਦਾ ਵਾ ਮੁੰਡਾ, ਕਾਫੀ ਸਮੇਂ ਤੋਂ ਬਾਹਰ ਇੱਥੇ ਲਗਾ ਕੇ ਰੱਖਦਾ ਮਟਕੇ ਜਿਹੜੇ ਲਗਾਉਂਦਾ। ਨਾਲੇ ਦੀ ਨੁਹਾਰ ਬਦਲਣ ਤੋਂ ਬਾਅਦ ਕਿੰਨਾ ਕੁ ਫਰਕ ਪਏਗਾ?
ਪਏਗਾ, ਕਾਫੀ ਫਰਕ ਪਏਗਾ।
ਕਿੰਨੀ ਕੁ ਮਾਰ ਝੇਲੀ ਹੈ ਜਦੋਂ ਮੀਂਹ ਬਰਸਾਤਾਂ ਆਈਆਂ ਨੇ?
ਬਹੁਤ ਝੱਲੇ ਜੀ ਅਸੀਂ।
ਹੁਣ ਨੁਹਾਰ ਬਦਲੇਗੀ ਤਾਂ?
ਹਾਂਜੀ, ਬਸ ਸ਼ੁਕਰ ਮਿਲੇਗਾ।
ਕਿੰਨਾ ਸ਼ੁਕਰਾਨਾ ਕਰਦੇ ਹੋ?
ਬਹੁਤ ਜ਼ਿਆਦਾ ਕਰਾਂਗੇ।
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਹੁਣ ਨਾਲੇ ਦੀ ਨੁਹਾਰ ਜਿਹੜੀ ਆ ਬਦਲਣ ਲੱਗੀ ਹੈ। ਨਾਲੇ ਦੀ ਨੁਹਾਰ ਇਸ ਕਰਕੇ ਬਦਲਣ ਲੱਗੀ ਹੈ, ਧਰਮਪੁਰੇ ਦੇ ਲੋਕਾਂ ਨੂੰ ਪੀਐਲਆਈ ਪੀਐਲਆਈ ਲਗਾਉਣ ਤੋਂ ਬਾਅਦ ਜਿਹੜੀ ਹੈ ਇਹ ਬੋਰੀਆਂ ਜਿਹੜੀਆਂ ਭਰੀਆਂ ਜਾ ਰਹੀਆਂ ਨਾਲੇ ਦੇ ਵਿੱਚ, ਦੋ ਹਿੱਸਿਆਂ 'ਚ ਨਾਲਾ ਜਿਹੜਾ ਕਵਰ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਇੱਕ ਛੋਟਾ ਜਿਹਾ ਰਸਤਾ ਦਿੱਤਾ ਜਾਊਗਾ, ਅੱਗੇ ਇੱਕ ਫਲੱਡ ਗੇਟ ਬਣੇਗਾ। ਫਲੱਡ ਗੇਟ ਬਣਨ ਨਾਲ ਆਊਗਾ ਕਿ ਬੁੱਢੇ ਦਰਿਆ ਦਾ ਪਾਣੀ ਇਸ ਨਾਲੇ ਦੇ ਵਿੱਚ ਨਹੀਂ ਆਊਗਾ। ਇਸ ਕਰਕੇ ਜਿਹੜਾ ਇਹ ਬਾਕੀ ਇਲਾਕਿਆਂ ਦੇ ਵਿੱਚ ਜਿਹੜਾ ਪਾਣੀ ਜਿਹੜਾ ਜਾਂਦਾ ਸੀਗਾ, ਜਿਹਦੀ ਮਾਰ ਜਿਹੜੀ ਇਲਾਕੇ 'ਚ ਪੈਂਦੀ, ਸ਼ਿਵਾਜੀ ਨਗਰ, ਨਿਊ ਸ਼ਿਵਾਜੀ ਨਗਰ, ਢੋਕਾ ਮੱਲਾ, ਧਰਮਪੁਰਾ ਇਲਾਕੇ ਦੇ ਵਿੱਚ ਜਿਹਦੀ ਮਾਰ ਪੈਂਦੀ ਸੀ, ਹਰਚੰਦ ਨਗਰ ਦੇ ਵਿੱਚ ਮਾਰ ਪੈਂਦੀ, ਉਹ ਮਾਰ ਨਹੀਂ ਪੈਗੀ ਤੇ ਲੋਕਾਂ ਨੇ ਬਹੁਤ ਵਧੀਆ ਸਰਕਾਰ ਦੇ ਫੈਸਲੇ ਦਾ ਸਵਾਗਤ ਕੀਤਾ। Ludhiana ਕੈਮਰਾਮੈਨ ਦੇ ਨਾਲ ਵਿਸ਼ਾਲ ਕਪੂਰ, Ludhiana Live।